ਕਾਲਾ ਸ਼ਾਹ ਕੈਮੀਕਲ ਵਾਲਾ ਇਹ ਪਾਣੀ ਧਰਤੀ ਹੇਠੋਂ ਨਿਕਲ ਰਿਹਾ ਹੈ। ਇਹ ਸਿਲਸਿਲਾ ਅੱਜ ਦਾ ਨਹੀਂ ਹੈ, ਸਗੋਂ 2.5 ਦਹਾਕੇ ਤੋਂ ਚੱਲ ਰਿਹਾ ਹੈ। ਤਸਵੀਰਾਂ ਜ਼ਿਲ੍ਹਾ Sangrur ਦੇ ਕਸਬਾ Bhawanigarh ਦੇ ਆਲੋ ਅਰਖ ਤੋਂ ਨਿਕਲ ਕੇ ਸਾਹਮਣੇ ਆਈਆਂ। ਖੇਤ ਮਾਲਕ ਕਿਸਾਨ ਕੁਲਵਿੰਦਰ ਸਿੰਘ ਦੇ ਦੱਸਣ ਦੇ ਮੁਤਾਬਕ ਧਰਤੀ ਹੇਠਲਾ ਪਾਣੀ ਉਹਨਾਂ ਦੇ ਖੇਤਾਂ ਤੋਂ ਮਹਿਜ਼ 500 ਮੀਟਰ ਦੂਰੀ ਤੇ ਕਈ ਸਾਲ ਪਹਿਲਾਂ ਚੱਲਦੀ ਰੰਗਾਈ ਤੇ ਫੈਕਟਰੀ ਦੇ ਮਾਲਕ ਵੱਲੋਂ ਗੰਧਲਾ ਕੀਤਾ ਗਿਆ ਹੈ, ਜਿਸ ਨੇ ਸਾਰੇ ਨਿਯਮ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਫੈਕਟਰੀ ਦਾ ਕੈਮੀਕਲ ਵਾਲਾ ਪਾਣੀ ਕਈ ਸਾਲਾਂ ਤੱਕ ਡੂੰਘਾ ਬੋਰ ਕਰਕੇ ਜ਼ਮੀਨ ਹੇਠਾਂ ਪਾਇਆ ਹੈ। ਭਾਵੇਂ ਅੱਜ ਉਸ ਫੈਕਟਰੀ ਦਾ ਨਾਮੋ ਨਿਸ਼ਾਨ ਮਿਟ ਚੁੱਕਿਆ ਹੈ, ਪਰ ਫੈਕਟਰੀ ਮਾਲਕ ਦੀ ਗਲਤੀ ਕਾਰਨ ਧਰਤੀ ਹੇਠਲਾ ਪਾਣੀ ਗੰਧਲਾ ਹੋ ਚੁੱਕਾ ਹੈ। ਪੀੜਤ ਕਿਸਾਨ ਦਾ ਕਹਿਣਾ ਹੈ ਕਿ ਉਹ ਮਜਬੂਰ ਨੇ ਇਸ ਪਾਣੀ ਨੂੰ ਆਪਣੀ ਫਸਲ ਨੂੰ ਲਗਾਉਣ ਦੇ ਲਈ, ਕਿਉਂਕਿ ਨਹਿਰੀ ਪਾਣੀ ਉਹਨਾਂ ਨੂੰ ਮਿਲਦਾ ਨਹੀਂ ਹੈ। ਉਹਨਾਂ ਦੱਸਿਆ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਆਪਣੀ ਇਸ ਪਰੇਸ਼ਾਨੀ ਤੋਂ ਕਈ ਵਾਰ ਜਾਣੂ ਵੀ ਕਰਵਾਇਆ ਗਿਆ, ਪਰ ਕੋਈ ਸੁਣਵਾਈ ਨਹੀਂ ਹੋਈ। ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਖੇਤਾਂ ਵਿੱਚ ਆਉਂਦੇ ਨੇ, ਸੈਂਪਲ ਲੈਂਦੇ ਨੇ ਤੇ ਇੱਕ ਨੋਟਿਸ ਚਿਪਕਾ ਕੇ ਚਲੇ ਜਾਂਦੇ ਨੇ ਕਿ ਇਹ ਪਾਣੀ ਵਰਤੋਂ ਤੇ ਪੀਣ ਯੋਗ ਨਹੀਂ, ਪਰ ਹੱਲ ਕੋਈ ਨਹੀਂ ਹੁੰਦਾ। ਕਿਸਾਨ ਦੇ ਮੁਤਾਬਕ ਇਹ ਪਾਣੀ ਕਾਰਨ ਕਈ ਮੌਤਾਂ ਵੀ ਹੋ ਚੁੱਕੀਆਂ ਨੇ ਤੇ ਸਿਹਤ ਖਰਾਬ ਹੋ ਰਹੀ ਹੈ। ਪੀੜਤ ਕਿਸਾਨ ਨੇ ਦੱਸਿਆ ਹੈ ਕਿ ਧਰਤੀ ਹੇਠਲਾ ਪਾਣੀ ਗੰਧਲਾ ਕਰਨ ਵਾਲੇ ਫੈਕਟਰੀ ਦੇ ਮਾਲਕ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਨਾ ਹੀ ਕੋਈ ਜਾਂਚ ਕੀਤੀ ਗਈ ਹੈ।
ਜਦ ਮੈਂ ਬੋਰ ਕਰਾਇਆ, ਜਦ ਤੋਂ ਤਾਂ ਜ਼ਮੀਨ ਲਾਲ ਪਾਣੀ ਦੇਣ ਲੱਗ ਗਿਆ। ਫਿਰ ਇਹਨਾਂ ਨੇ ਕੀ ਕਰਿਆ ਕਰਨਾ, ਹਰ ਸਾਲ NOC ਦਿੰਦੇ ਨੇ ਪ੍ਰਦੂਸ਼ਣ ਬੋਰਡ। ਇਹ ਪਾਗਲ ਥੋੜ੍ਹਾ ਸੀ ਪ੍ਰਦੂਸ਼ਣ ਬੋਰਡ ਜਿਹੜੀ ਮਨਜ਼ੂਰੀ ਦਿੰਦਾ ਰਿਹਾ, ਹਰ ਸਾਲ ਮਨਜ਼ੂਰੀ ਦੇ ਕੇ ਕਿੰਨਾ ਇਹਨਾਂ ਨੂੰ ਫੈਕਟਰੀ ਵਾਲਿਆਂ ਨੂੰ ਪਰਮਿਸ਼ਨ ਦਿੰਦਾ ਰਿਹਾ। ਇਹ ਸਾਰੀ ਗਲਤੀ ਨਲਾਇਕੀ ਆ ਜਿਹੜੀ ਪ੍ਰਦੂਸ਼ਣ ਬੋਰਡ ਦੀ ਆ। ਇਹ ਜਿਹੜੇ ਹਰ ਸਾਲ ਕਰਦਾ ਰਿਹਾ। ਜਦ ਅਸੀਂ ਨੇ 200 ਫੁੱਟ ਮੈਂ ਪੈਨਸ਼ਨ ਆ ਕੇ ਬੋਰ ਕਰਾਇਆ ਤਾਂ ਪੂਰਾ ਲਾਲ ਪਾਣੀ ਆਇਆ ਤੇ ਮੈਂ ਇਹਨਾਂ ਨੂੰ ਵੀ ਕੋਲ ਗਿਆ। ਇਹਨਾਂ ਨੇ ਅੱਜ ਤੱਕ 25 ਸਾਲ ਹੋ ਗਏ ਕੋਈ ਨਹੀਂ। ਉਦੋਂ ਬਾਅਦ ਸਾਡੀਆਂ 4 ਮੌਤਾਂ ਵੀ ਹੋ ਗਈਆਂ, ਪਰ ਇਸ ਪਾਣੀ ਦੇ ਨਾਲ ਕੈਂਸਰ ਜੈਸੀਆਂ ਬਿਮਾਰੀਆਂ ਪੈਦਾ ਹੋਈਆਂ ਨੇ। ਪਰ ਇਹਨਾਂ ਨੇ ਪ੍ਰਸ਼ਾਸਨ ਨੇ ਕੋਈ ਵੀ NGT ਨੇ ਨਾ ਉੱਪਰ ਤੱਕ ਕੋਈ ਵੀ ਕਾਰਵਾਈ ਨਹੀਂ ਕਰੀ। ਸੈਂਪਲ ਲੈ ਜਾ ਕਰਨੇ, 15 ਸਾਲ ਹੋ ਗਏ ਸੈਂਪਲ ਲਿਜਾਂਦੇ ਨੂੰ। ਆਹ 3-4 ਸਾਲਾਂ ਤੋਂ ਫੇਰ ਵੀ ਉੱਪਰੋਂ ਵੀ ਆਉਂਦੇ ਰਹੇ ਨੇ, ਖੋਜਾਂ ਵਾਲੇ ਆਉਂਦੇ ਨੇ, ਬੰਬੇ ਤੋਂ ਵੀ ਆਏ ਤੇ ਪਰ ਕੋਈ ਕਾਰਵਾਈ ਨਹੀਂ ਕਰੀ ਹੈਗੀ। ਫਿਰ ਜ਼ੀਰੋ ਰਿਜ਼ਲਟ ਇਹਦਾ।
ਉਧਰ ਇਸ ਕਿਸਾਨ ਦੀ ਪਰੇਸ਼ਾਨੀ ਦੇ ਸਬੰਧ ਵਿੱਚ ਕਿਸਾਨ ਆਗੂ ਦਾ ਕਹਿਣਾ ਹੈ ਕਿ ਸਰਕਾਰ ਇਸ ਕਿਸਾਨ ਦੀ ਪਰੇਸ਼ਾਨੀ ਨੂੰ ਸਮਝੇ ਤੇ ਇਸ ਨੂੰ ਖੇਤਾਂ ਦੇ ਪਾਣੀ ਲਈ ਨਹਿਰੀ ਪਾਣੀ ਮੁਹੱਈਆ ਕਰਵਾਏ, ਤਾਂ ਜੋ ਇਹ ਕਿਸਾਨ ਆਪਣੀ ਖੇਤੀ ਨੂੰ ਸਹੀ ਢੰਗ ਨਾਲ ਕਰ ਸਕੇ।
ਇੱਥੇ ਪਹਿਲਾਂ ਇੱਕ ਮਠਾੜੂ ਕੈਮੀਕਲ ਫੈਕਟਰੀ ਲੱਗੀ ਹੋਈ ਸੀ, ਜਿਨ੍ਹਾਂ ਨੇ ਆਪਣਾ ਕੈਮੀਕਲ ਵਾਲਾ ਪਾਣੀ ਜਿਹੜਾ ਧਰਤੀ 'ਚ ਪਾਤਾ। ਉਹਦੇ ਨੇੜੇ ਨੇੜੇ ਜਿੰਨੇ ਵੀ ਖੇਤ ਨੇ, ਉਹਨਾਂ ਦੇ ਸਾਰੇ ਬੋਰਵੈਲਾਂ 'ਚੋਂ ਜਿਹੜਾ ਪਾਣੀ ਹੈ ਕੈਮੀਕਲ ਵਾਲਾ ਨਿਕਲ ਰਿਹਾ। ਉਹਦੇ ਨਾਲ ਖੇਤਾਂ ਦਾ ਵੀ ਨੁਕਸਾਨ ਹੋ ਰਿਹਾ, ਜਿਹੜੇ ਕਿਸਾਨ ਉੱਥੇ ਕੰਮ ਕਰਦੇ ਨੇ, ਮਜ਼ਦੂਰ ਕੰਮ ਕਰਦੇ ਨੇ, ਉਹਨਾਂ ਦਾ ਵੀ ਨੁਕਸਾਨ ਹੋ ਰਿਹਾ। ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ। ਕੈਮੀਕਲ ਵਾਲੇ ਪਾਣੀ ਕਰਕੇ ਜਿਹੜਾ ਕਿਸਾਨ ਆ, ਉਹਦਾ ਜਿਹੜਾ ਫਸਲ ਦਾ ਝਾੜ ਆ, ਉਹ ਦਿਨ ਪਰ ਦਿਨ ਘਟਦਾ ਜਾ ਰਿਹਾ। ਕਿਸਾਨ ਦਾ ਨੁਕਸਾਨ ਹੋ ਰਿਹਾ। ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ। ਡੀਸੀ ਸਾਹਿਬ ਕੋਲੇ, ਏਡੀਸੀ ਸਾਹਿਬ ਕੋਲੇ, ਐਸਡੀਐਮ ਸਾਹਿਬ ਕੋਲੇ ਅਸੀਂ ਬਹੁਤ ਵਾਰ ਗਏ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਕਿਸਾਨ ਆ ਜਿਹੜਾ ਉਹ ਇਸ ਟਾਈਮ ਮਤਲਬ ਕਰਜ਼ਾਈ ਹੋਣ ਦੇ ਕੰਢੇ ਹੋਇਆ ਪਿਆ।
ਧਰਤੀ ਹੇਠੋਂ ਜ਼ਹਿਰ ਉਗਲਦੇ ਇਸ ਟਿਊਬਵੈੱਲ ਨੂੰ ਵੇਖ ਕੇ ਅਹਿਸਾਸ ਹੁੰਦਾ ਹੈ ਕਿ ਮਨੁੱਖੀ ਗਲਤੀ ਕਿੰਨੀ ਭਾਰੀ ਪੈ ਸਕਦੀ ਹੈ। ਸੋ ਲੋੜ ਹੈ ਕਿ ਸਮੇਂ ਦੀ ਸਰਕਾਰ ਇਸ ਮਸਲੇ ਦਾ ਨੋਟਿਸ ਲਵੇ, ਇਸ ਟਿਊਬਵੈੱਲ ਨੂੰ ਬੰਦ ਕਰਵਾਏ ਤੇ ਕਿਸਾਨ ਨੂੰ ਨਹਿਰੀ ਪਾਣੀ ਮੁਹੱਈਆ ਕਰਵਾਉਣ ਦਾ ਪ੍ਰਬੰਧ ਕਰੇ, ਤਾਂ ਜੋ ਪੀੜਤ ਕਿਸਾਨ ਜ਼ਹਿਰ ਮੁਕਤ ਖੇਤੀ ਕਰ ਸਕੇ। Sangrur ਤੋਂ ਗੁਰਦਰਸ਼ਨ ਸਿੱਧੂ ਦੀ ਰਿਪੋਰਟ, PTC news.